ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ 2 ਅਗਸਤ 2024 ਰਾਤ ਨੂੰ ਮੌਸਮ ਦੇ ਕੀ ਹਾਲਾਤ ਨੇ ਪੰਜਾਬ, ਹਰਿਆਣਾ ਤੇ ਉੱਤਰੀ ਭਾਰਤ ਦੇ। ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਕੇ ਦੱਸ ਦਿਓ ਤੁਸੀਂ ਕਿਸ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਹਾਲਾਤ ਕਿਵੇਂ ਦੇ ਬਣੇ ਹੋਏ ਨੇ। ਇਮੇਜ ਦੇਖਦੇ ਹਾਂ ਜੀ, ਬਹੁਤ ਸੰਘਣੀ ਬੱਦਲਵਾਈ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਬਣੀ ਹੋਈ ਦਿਖਾਈ ਦੇ ਰਹੀ ਹੈ ਜੀ। ਆਪਣਾ ਜਿਹੜਾ ਇਲਾਕਾ ਕਹਿ ਦਈਏ ਆਪਾਂ ਪਟਿਆਲੇ ਤੋਂ ਉੱਪਰ ਦੀ ਬੈਲਟ ਜਿਹੜੀ ਲੁਧਿਆਣਾ ਤੋਂ ਹੁੰਦੀ ਹੋਈ ਹੁਸ਼ਿਆਰਪੁਰ ਤੱਕ ਜਾ ਰਹੀ ਹੈ, ਉਹਦੇ ਵਿੱਚ ਸੋਹਣੀ ਬੱਦਲਵਾਈ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਕਿ ਇਸ ਇਲਾਕੇ ਦੇ ਵਿੱਚ ਸ਼ਾਮ ਵੇਲੇ ਤੋਂ ਹੀ ਬੱਦਲਵਾਈ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਸੀ। ਪਰ ਅਗਰ ਗੱਲ ਕਰੀਏ ਮੀਂਹ ਦੀ ਤਾਂ ਰਡਾਰ ਸਿਸਟਮ ਦੇਖ ਲੈਂਦੇ ਆ ਕੀ ਕਹਿ ਰਿਹਾ ਰਡਾਰ ਸਿਸਟਮ ਦੇ ਹਿਸਾਬ ਨਾਲ ਦੱਸ ਸਕਦੇ ਕਿਸ ਇਲਾਕੇ ਵਿੱਚ ਮੀਂਹ ਹੋਣ ਦੇ ਚਾਂਸ ਨੇ ਜੀ। ਇਮੇਜ ਦੇ ਹਿਸਾਬ ਨਾਲ ਵੀ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਬਹੁਤੇ ਸੰਘਣੇ ਬੱਦਲਵਾਈ ਤੁਹਾਨੂੰ ਦਿਖਾਈ ਦੇ ਰਹੀ ਹੈ, ਜਿਹੜੇ ਕਿ ਖਾਸ ਕਰਕੇ ਮੀਂਹ ਵਾਲੇ ਬੱਦਲ ਨੇ। ਪਰ ਆਪਾਂ ਅਗਰ ਗੱਲ ਕਰੀਏ ਤਾਂ ਕਿਸ ਇਲਾਕੇ ਵਿੱਚ ਮੀਂਹ ਹੋ ਸਕਦਾ, ਤਾਂ ਫਿਲਹਾਲ ਕੋਈ ਵੱਡੀਆਂ ਕਾਰਵਾਈਆਂ ਇਸ ਸਿਸਟਮ ਦੀਆਂ ਹਜੇ ਤੱਕ ਪਈਆਂ ਨਹੀਂ ਦਿਖਾਈ ਦੇ ਰਹੀਆਂ। ਜਲੰਧਰ ਦੇ ਬਹੁਤੇ ਹਿੱਸਿਆਂ ਵਿੱਚ ਮੀਂਹ ਹੋਣ ਦੀ ਖਬਰਾਂ ਆਈਆਂ ਨੇ ਤੇ ਹੌਲੀ ਹੌਲੀ ਇਹ ਸਿਸਟਮ ਐਕਟੀਵੇਟ ਤਾਂ ਹੋਵੇਗਾ, ਪਰ ਨਾਲ ਦੀ ਨਾਲ ਸਿਸਟਮ ਅੱਗੇ ਵੱਧਦਾ ਹੋਇਆ ਹੁਸ਼ਿਆਰਪੁਰ ਤੋਂ ਅੱਗੇ ਜਾਂਦਾ ਹੋਇਆ ਇਹ ਹੌਲੀ ਹੌਲੀ ਸਿਸਟਮ ਗੁਰਦਾਸਪੁਰ ਦੇ ਇਲਾਕੇ ਨੂੰ ਟੱਚ ਕਰੇਗਾ। ਖਾਸ ਕਰਕੇ ਇਹ ਮਾਝੇ ਦੇ ਇਲਾਕੇ ਵਿੱਚ ਰਾਤ ਦੇ ਵੇਲੇ ਐਕਟੀਵੇਟ ਹੋਣ ਦੇ ਚਾਂਸਸ ਜ਼ਿਆਦਾ ਨੇ। ਬਾਕੀ ਗੱਲ ਕਰ ਲਈਏ ਸਵੇਰ ਦੇ ਵੇਲੇ ਤੱਕ ਕੋਈ ਵੱਡੀਆਂ ਕਾਰਵਾਈਆਂ ਫਿਲਹਾਲ ਹੁੰਦੀਆਂ ਬਾਕੀ ਕਿਸੇ ਹਿੱਸੇ ਵਿੱਚ ਦਿਖਾਈ ਨਹੀਂ ਦੇ ਰਹੀਆਂ। ਖਾਸ ਕਰਕੇ ਜਿਹੜੀ ਬੈਲਟ ਬਣੀ ਹੋਈ ਹੈ ਜੀ ਪਟਿਆਲੇ ਤੋਂ ਜਲੰਧਰ ਹੁੰਦੇ ਹੋਏ ਲੁਧਿਆਣੇ ਦੇ ਇਲਾਕੇ ਦੇ ਵਿੱਚ ਇਹ, ਤੇ ਇਸ ਤੋਂ ਇਲਾਵਾ ਥੋੜ੍ਹੀ ਜਿਹੀ ਰਾਤ ਦੇ ਵੇਲੇ ਇਹ ਕਾਰਵਾਈ ਹੁੰਦੀ ਹੁੰਦੀ ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਇਲਾਕੇ ਵੱਲ ਵੱਧ ਸਕਦੀ ਹੈ ਜੀ। ਬਾਕੀ ਉਸ ਤੋਂ ਇਲਾਵਾ ਕੋਈ ਵੀ ਅਪਡੇਟ ਹੋਵੇਗੀ ਸਵੇਰ ਦੀ ਵੀਡੀਓ ਤੁਹਾਨੂੰ ਮਿਲ ਜਾਵੇਗੀ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ ਜੀ। ਬਣੇ ਰਹੋ ਚੈਨਲ Weather Updates Today ਤੇ।